ਸੁਰੱਖਿਅਤ ਹੋ?
ਨਹੀਂ ਭਾਜੀ, ਸੁਰੱਖਿਅਤ ਨਹੀਂ ਹੈਗੇ। ਦਾਤਰ ਏਡੇ ਏਡੇ ਦਾਤਰ ਫੜੇ ਹੋਏ ਆ, ਧੌਣ ਤੇ ਰੱਖਦੇ ਆ, ਡਰਦੇ ਮਾਰੇ ਅਗਲੇ ਕੋਲ। ਹੁਣ ਬੰਦਾ ਡਰਦਾ ਮਾਰਾ ਕੀ ਕਰੂਗਾ? ਪੈਸੇ ਹੀ ਦਊਗਾ ਉਹਨਾਂ ਨੂੰ।
ਕਿੰਨਾ ਵੱਡਾ ਦਾਤ ਸੀ ਉਹਨਾਂ ਦੇ ਹੱਥ 'ਚ?
ਭਾਜੀ ਦੇਖ ਲਓ, ਏਡੇ ਏਡੇ ਤਾਂ ਦਾਤ ਆ ਉਹਨਾਂ ਕੋਲ, ਇੱਕ ਗੰਡਾਸਾ ਸੀਗਾ ਉਹਨਾਂ ਕੋਲ। ਇਹ ਅਸੀਂ ਕਿਸੇ ਨੂੰ ਫੜ ਕੇ ਕਿਸੇ ਲੱਤ ਬਾਂਹ ਤੋੜ ਦਿੰਨੇ ਆ, ਉਹਨਾਂ ਨੇ ਉੱਤੇ ਕਾਰਵਾਈ ਨਹੀਂ ਕਰਨੀ, ਉਹਨਾਂ ਨੇ ਉਲਟਾ ਸਾਨੂੰ ਘੇਰ ਲੈਣਾ, ਸਾਡੇ ਤੇ ਕਾਰਵਾਈ ਕਰਨੀ ਹੈ। ਵੱਧ ਤੋਂ ਵੱਧ ਜਿਹੜੇ ਇਹੋ ਜਿਹਾ ਕੰਮ ਕਰਦੇ ਠੋਕੇ ਜਾਣ। ਹੁਣ ਤਾਂ ਸੀ ਸੀਐਮ ਸਾਹਿਬ ਨੇ ਵੀ ਦੇ ਦਿੱਤੇ ਹੁਕਮ, ਠੀਕ ਹੈ ਜੀ। ਇਹ ਦੋ ਚਾਰ ਬੰਦੇ ਠੁਕਣਗੇ ਤਾਂ ਹੀ ਪਤਾ ਇਹਨਾਂ ਨੂੰ ਥੋੜਾ ਜਿਹਾ ਹੋਊਗਾ, ਨੱਥ ਪਊਗੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana 'ਚ ਤੁਹਾਡਾ ਸਵਾਗਤ ਹੈ। ਇਸ ਕਰਕੇ ਕਵਾਂਗੇ ਕਿ Ludhiana ਸ਼ਹਿਰ ਦੇ ਵਿੱਚ ਅਗਰ ਤੁਹਾਡੀ ਦੁਕਾਨਦਾਰੀ ਹੈ ਤਾਂ ਤੁਹਾਡਾ ਸਵਾਗਤ ਕੀਤਾ ਜਾਊਗਾ। ਉਹ ਸਵਾਗਤ ਕਿਹਦੇ ਵੱਲੋਂ ਕੀਤਾ ਜਾਊਗਾ? ਦਹਿਸ਼ਤਗਰਦਾਂ ਵੱਲੋਂ। ਸਵਾਗਤ ਕਿੰਨਾ ਵੱਲੋਂ ਕੀਤਾ ਜਾਊਗਾ? ਵੱਡੇ ਵੱਡੇ ਟੋਕਿਆਂ ਵੱਲੋਂ। Ludhiana ਦੇ ਆਜ਼ਾਦ ਨਗਰ Bahadurke Road ਦੇ ਵਿੱਚ ਮੌਜੂਦ ਆ ਤੇ ਦੁਕਾਨਾਂ ਹੈਗੀਆਂ, ਪ੍ਰਵਾਸੀਆਂ ਨੂੰ ਜਿਹੜੀ ਹੈ ਸੈਲਰੀ ਪੱਚੀ ਤੋਂ ਦਸ ਨੂੰ ਮਿਲਦੀ ਹੈ, ਲੇਕਿਨ ਇੱਥੇ ਦੁਕਾਨਦਾਰਾਂ ਨੇ ਪਰੇਸ਼ਾਨ ਸੀਗੇ ਕਿ ਬਸਤੀ ਥਾਣੇ ਚਾਬੀਆਂ ਸਪੁਰਦ ਕਰਨ ਚਲੇ ਗਏ ਐਸਐਚਓ ਨੂੰ। ਮਾਮਲਾ ਕੀ ਸੀਗਾ, ਇਹ ਵੀਡੀਓ ਤੁਸੀਂ ਜਾਣੂ ਹੋ, ਵੀਡੀਓ ਤੁਹਾਨੂੰ ਦਿਖਾ ਵੀ ਰਹੇ ਹਾਂ। ਵੀਡੀਓ ਵਿੱਚ ਦੋ ਸ਼ਖਸ ਆਉਂਦੇ ਆ ਜੋ ਪਿੱਛੇ ਦੁਕਾਨ ਹੈਗੀ ਹੈ, ਇਹਦੇ ਬਾਰੇ ਪੁੱਛ ਰਹੇ ਨੇ ਕਿ ਇਹਦਾ ਮਾਲਕ ਕੌਣ ਹੈ, ਕੀ ਹੈ ਦੁਕਾਨ। ਵੀਡੀਓ ਕਾਲਿੰਗ ਵੀ ਦਿਖਾਈ ਜਾਂਦੀ ਹੈ, ਲੇਕਿਨ ਵੀਰ ਸਾਡੇ ਨਾਲ ਮੌਜੂਦ ਆ। ਥਾਣੇ ਗਏ ਹੋ, ਸੁਰੱਖਿਅਤ ਹੋ?
ਨਹੀਂ ਭਾਜੀ, ਸੁਰੱਖਿਅਤ ਨਹੀਂ ਹੈਗੇ ਜੀ।
ਵਜ੍ਹਾ?
ਵਜ੍ਹਾ ਹੈ, ਹੁਣ ਦੇਖੋ ਦੁਕਾਨ ਸਾਢੇ ਨੌ ਵਜੇ ਕੋਈ ਟਾਈਮ ਨਹੀਂ ਹੈਗਾ, ਸਾਢੇ ਨੌ ਵਜੇ ਰਾਤ ਦਾ ਉਦੋਂ ਦੁਕਾਨਾਂ ਵਧਾਉਣ ਦਾ ਟਾਈਮ ਹੁੰਦਾ ਹੈ, ਸਾਰੇ ਕੈਸ਼ ਕੁਸ਼ ਲੈ ਕੇ ਜਾਣ ਦਾ ਟਾਈਮ ਹੁੰਦਾ, ਉਸ ਟਾਈਮ ਆ ਗਏ ਅਗਲੇ।
ਹੂੰ ਹੂੰ
ਦਾਤਰ ਏਡੇ ਏਡੇ ਦਾਤਰ ਫੜੇ ਹੋਏ ਆ, ਧੌਣ ਤੇ ਰੱਖਦੇ ਆ, ਡਰਦੇ ਮਾਰੇ ਅਗਲੇ ਕੋਲ। ਹੁਣ ਬੰਦਾ ਡਰਦਾ ਮਾਰਾ ਕੀ ਕਰੂਗਾ? ਪੈਸੇ ਹੀ ਦਊਗਾ ਉਹਨਾਂ ਨੂੰ।
ਹੂੰ
ਮੁਕਾਬਲਾ ਤਾਂ ਦਾਤਰ ਦੇ ਅੱਗੇ ਕੀ ਮੁਕਾਬਲਾ ਕਰਾਂਗੇ ਅਸੀਂ? ਠੀਕ ਹੈ ਜੀ। ਐਸ ਕਰਕੇ ਦੁਕਾਨਦਾਰ ਕੋਈ ਵੀ ਸੁਰੱਖਿਅਤ ਨਹੀਂ, ਕੋਈ ਆਪਣਾ ਕਹਿ ਦਈਏ ਕਿ ਲੇਬਰ ਨਹੀਂ ਸੁਰੱਖਿਅਤ, ਮੋਬਾਈਲ ਖੋਹ ਕੇ ਲੈ ਜਾਂਦੇ ਆ, ਲੁੱਟ ਖੋਹ ਬਹੁਤ ਜ਼ਿਆਦੀ ਹੈ ਜੀ।
ਜੋ ਥਾਣੇ ਗਏ ਹੋ, ਕੀ ਕਾਰਵਾਈ ਦਾ ਆਸ਼ਵਾਸਨ ਮਿਲਿਆ ਐਸਐਚਓ ਵੱਲੋਂ?
ਐਸਐਚਓ ਕਹਿੰਦੇ ਜੀ, ਕਹਿੰਦੇ ਵੀ ਅਸੀਂ ਪੀਸੀਆਰ ਦਾ ਇੱਥੋਂ ਗਸ਼ਤ ਵਧਾਵਾਂਗੇ, ਪਰ ਸਾਨੂੰ ਨਹੀਂ ਕੋਈ ਉਮੀਦ ਨਹੀਂ ਹੈਗੀ ਸਾਨੂੰ।
ਹਾਂਜੀ, ਹੂੰ ਹਾਂ,
ਉਹ ਕਹਿੰਦੇ ਸਾਡੇ ਕੋਲ ਸਟਾਫ ਹੀ ਇੰਨੀ, ਕਹਿੰਦੇ ਸਾਡੇ ਇੱਕ ਇੱਕ ਸੌ ਕੁਛ ਬੰਦੇ, ਇੱਕ ਸੌ ਅੱਠ ਬੰਦੇ ਚਾਹੀਦੇ ਆ, ਕਹਿੰਦੇ ਸਾਡੇ ਕੋਲ ਸਿਰਫ ਸਿਰਫ ਬੱਤੀ ਬੰਦੇ ਆ, ਕਹਿੰਦੇ ਉਹ ਕੀ ਕਰਨਗੇ?
ਇੱਕ ਸੌ ਅੱਠ ਬੰਦੇ ਚਾਹੀਦੇ ਆ, ਇਹਦੇ ਬਾਅਦ ਬੱਤੀ ਬੰਦੇ ਆ। ਤੇ ਉਪਰਾਲਾ ਕੀ ਦੱਸਿਆ ਫਿਰ ਬਚਣ ਦਾ ਜਰੀਆ ਕੀ ਦੱਸਿਆ, ਕਿੱਦਾਂ ਬਚ ਸਕਦੇ ਹੋ ਇਹਨਾਂ ਤੋਂ?
ਅਸੀਂ ਕਿਹਾ ਜੀ ਇੱਥੇ ਛੋਟੀ ਜਿਹੀ ਕੋਈ ਪੁਲਿਸ ਚੌਂਕੀ, ਜਿੱਦਾਂ ਕਿ ਪਹਿਲਾਂ ਇੱਥੇ Bahadurke Road ਤੇ ਸੀਗੀ, ਅਸੀਂ ਉਹ ਉਹਨਾਂ ਨੂੰ ਕਿਹਾ ਵੀ ਛੋਟੀ ਜਿਹੀ ਪੁਲਿਸ ਚੌਂਕੀ ਹੋਵੇ, ਉੱਥੇ ਚਲਾਨ ਨਾ ਕੱਟੇ ਜਾਣ, ਜਿਹੜੇ ਸ਼ੱਕੀ ਬੰਦੇ ਆ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕੁਝ ਪੀਸੀਆਰ ਦਾ ਯਾਨੀ ਕਿ ਗਸ਼ਤ ਵਧਾਇਆ ਜਾਵੇ, ਠੀਕ ਹੈ, ਤਾਂ ਤਾਂ ਥੋੜੀ ਸੁਰੱਖਿਆ ਹੋ ਸਕਦੀ ਹੈ।
ਕਿੰਨਾ ਵੱਡਾ ਦਾਤ ਸੀ ਉਹਨਾਂ ਦੇ ਹੱਥ 'ਚ?
ਭਾਜੀ ਦੇਖ ਲਓ, ਏਡੇ ਏਡੇ ਤਾਂ ਦਾਤ ਆ ਉਹਨਾਂ ਕੋਲ, ਇੱਕ ਗੰਡਾਸਾ ਸੀਗਾ ਉਹਨਾਂ ਕੋਲ। ਤੁਸੀਂ ਆਪ ਦੇਖ ਲਓ, ਵੀਡੀਓ ਤੇ ਤੁਹਾਨੂੰ ਦਿਖਾਈ ਹੈ ਗੰਡਾਸਾ।
ਤੇ ਐਸਐਚਓ ਨੂੰ ਦਿਖਾਈ ਵੀਡੀਓ?
ਹਾਂਜੀ ਹਾਂਜੀ ਦਿਖਾਈ ਹੈ ਜੀ। ਅਸੀਂ ਤਾਂ ਉਹਨਾਂ ਨੂੰ ਇਹੀ ਗੱਲ ਕਹੀ ਹੈ ਜੀ, ਅਸੀਂ ਫੜ ਲਿਆ, ਅਸੀਂ ਮਾਰ ਦਾਂਗੇ ਬੰਦਾ, ਬੰਦਾ ਮਾਰ ਦਾਂਗੇ, ਉਸ ਤੋਂ ਬਾਅਦ ਉਹਨਾਂ ਨੇ ਉਲਟਾ ਸਾਡੇ ਤੇ ਕਾਰਵਾਈ ਕਰਨੀ ਆ।
ਹੂੰ
ਜੇ ਅਸੀਂ ਚੁ- ਕਿਸੇ ਨੂੰ ਫੜ ਕੇ ਕਿਸੇ ਲੱਤ ਬਾਂਹ ਤੋੜ ਦਿੰਨੇ ਆ, ਉਹਨਾਂ ਨੇ ਉੱਤੇ ਕਾਰਵਾਈ ਨਹੀਂ ਕਰਨੀ, ਉਹਨਾਂ ਨੇ ਉਲਟਾ ਸਾਨੂੰ ਘੇਰ ਲੈਣਾ, ਸਾਡੇ ਤੇ ਕਾਰਵਾਈ ਕਰਨੀ ਹੈ। ਜਾਂ ਤਾਂ ਸਾਨੂੰ ਇਹ ਆਸ਼ਵਾਸਨ ਦੇਣ ਵੀ ਭਾਈ ਤੁਹਾਡੇ ਤੇ ਕੋਈ ਕਾਰਵਾਈ ਨਹੀਂ, ਜਿਹੜਾ ਫੜਦੇ ਹੋ ਉਹਨੂੰ ਜਿੱਦਾਂ ਮਰਜ਼ੀ ਮਾਰੋ, ਜੋ ਮਰਜ਼ੀ ਕਰੋ।
ਚਾਬੀਆਂ ਕਿਉਂ ਦੇਣ ਚਲੇ ਗਏ ਸੀਗੇ?
ਚਾਬੀਆਂ ਦੇਣ ਜਾਣੀਆਂ ਜੀ, ਹੋਰ ਹੁਣ ਅਸੀਂ ਕੀ ਕਰੀਏ? ਹੁਣ ਅਸੀਂ ਤਾਂ ਭਾਈ ਦੁਕਾਨਾਂ ਬੰਦ ਕਰਕੇ ਅਸੀਂ ਆਪਣੀ ਜਾਨ ਥੋੜਾ ਗਵਾਉਣੀ ਹੈ। ਅਸੀਂ ਦੁਕਾਨਾਂ ਬੰਦ ਕਰਕੇ ਚਾਬੀਆਂ ਫੜਾ ਦੇਣੀਆਂ, ਭਾਈ ਲੋ। ਜੇ ਨਾ ਹਾਂਜੀ।
ਚਾਬੀਆਂ ਫਿਰ ਉਹਨਾਂ ਨੇ? ਲਿੱਤੀਆਂ ਨਹੀਂ?
ਨਹੀਂ ਜੀ, ਜੇ ਮੈਂ ਹੁਣ ਸਾਰਿਆਂ ਦੇ ਸਾਹਮਣੇ, ਚੈਨਲ ਦੇ ਸਾਹਮਣੇ ਕਹਿ ਰਿਹਾ ਆ, ਜੇ ਨਾ ਕੋਈ ਹੱਲ ਹੋਇਆ, ਅਸੀਂ ਮਾਰਕੀਟ ਨੇ ਟੈਂਟ ਲਾ ਦੇਣਾ Bahadurke Road ਤੇ, ਠੀਕ ਹੈ ਜੀ? ਜਿੰਨੀ ਦੇਰ ਤੱਕ ਧਰਨਾ ਲਾ ਦੇਣਾ ਆ, ਜਿੰਨੀ ਦੇਰ ਤੱਕ ਐਮਐਲਏ ਸਾਹਿਬ ਦੋਨੇ ਜਿਹੜੇ ਏਰੀਆ ਦੇ ਐਮਐਲਏ ਆ, ਉਸ ਤੋਂ ਬਾਅਦ ਐਸਐਚਓ ਸਾਹਿਬ ਆ ਕੇ ਸਾਨੂੰ ਆਸ਼ਵਾਸਨ ਨਹੀਂ ਦਿੰਦੇ ਵੀ ਅੱਜ ਤੋਂ ਬਾਅਦ ਇਹੋ ਕੋਈ ਇਦਾਂ ਦਾ ਨੁਕਸਾਨ ਨਹੀਂ ਹੋਊਗਾ, ਉਨੀ ਦੇਰ ਤੱਕ ਅਸੀਂ ਨਹੀਂ ਉੱਠਣਾ ਭਾਈ, ਠੀਕ ਹੈ ਜੀ?
ਬੱਤੀ ਬੰਦੇ ਉਹਨਾਂ ਕੋਲੇ।
ਹੁਣ ਦੇਖੋ, ਉਹ ਵੀ ਮ- ਉਹ ਵੀ ਮਜਬੂਰ ਆ, ਮੈਂ ਦੇਖੋ ਉਹ ਵੀ ਮਜਬੂਰ ਆ।
ਥਾਣੇ 'ਚ ਇੱਕ ਸੌ ਅੱਠ ਬੰਦੇ ਕਰਨ
ਉਹ ਕਹਿਣਗੇ ਜੀ, ਇਹ ਕਹਿੰਦੇ ਜੀ ਇੱਕ ਸੌ ਅੱਠ ਬੰਦੇ ਆ ਸਾਨੂੰ ਮਿਲਣੇ ਚਾਹੀਦੇ ਆ, ਕਹਿੰਦੇ ਵੀ ਤੇ ਕਹਿੰਦੇ ਸਾਡੇ ਕੋਲ ਬੱਤੀ ਬੰਦੇ ਆ, ਕਹਿੰਦੇ ਸਾਡੇ ਕੋਲ ਸਟਾਫ ਹੀ ਹੈ ਨਹੀਂ, ਕਹਿੰਦੇ ਅਸੀਂ ਕੀ ਕਰੀਏ, ਕਹਿੰਦੇ ਅਸੀਂ ਥਾਣੇ ਦਾ ਕੰਮ ਦੇਖੀਏ ਜਾਂ ਬਾਹਰ ਗਸ਼ਤ ਦੇਖੀਏ, ਕਹਿੰਦੇ ਏਰੀਆ ਬਹੁਤ ਵੱਡਾ ਸਾਡੇ ਕੋਲ। ਮੈਂ ਤਾਂ ਸੀਪੀ ਸਾਹਿਬ ਨੂੰ ਮੈਂ ਤਾਂ ਸੀਪੀ ਸਾਹਿਬ ਨੂੰ ਰਿਕੁਐਸਟ ਕਰੂੰਗਾ ਵੀ ਜਿੰਨੇ ਵੀ ਜਿੱਦਾਂ ਕਿ ਇਹ ਸਲੇਮ ਟਾਬਰੀ ਦਾ ਏਰੀਆ ਹੋ ਗਿਆ, ਬਸਤੀ ਦਾ ਏਰੀਆ ਹੋ ਗਿਆ, ਜਿਹੜੇ ਲੇਬਰ ਕਲਾਸ ਏਰੀਏ ਨਾ, ਇੱਥੇ ਥੋੜਾ ਜਿਹਾ ਸਟਾਫ ਨੂੰ ਸਟਾਫ ਵਧਾਇਆ ਜਾਵੇ ਤੇ ਵੱਧ ਤੋਂ ਵੱਧ ਗਸ਼ਤ ਵਧਾਇਆ ਜਾਵੇ। ਜਿਹੜੇ ਪੱਚੀ ਤੇ ਦਸ ਦਾ ਟਾਈਮ ਆ, ਜਦੋਂ ਅ, ਆਪਣਾ ਤਨਖਾਹਾਂ ਮਿਲਦੀਆਂ ਆ, ਉਦੋਂ ਜ਼ਿਆਦਾ ਇਸ ਚੀਜ਼ ਤੇ ਧਿਆਨ ਦਿੱਤਾ ਜਾਵੇ।
ਨਹੀਂ, ਸੁਰੱਖਿਅਤ ਡਾਕਟਰ ਸਾਹਿਬ ਹੈਗੇ ਹੋ? ਕਿਉਂਕਿ ਦੁਕਾਨਦਾਰੀ ਕਾਫੀ ਹੈ, ਮਾਰਕੀਟ ਪੂਰੀ ਬਣੀ ਹੋਈ ਹੈ, ਲੇਕਿਨ ਜੋ ਦਾਤ ਹੀ ਸਰੇਆਮ ਲਿਖ ਕੇ ਜਾਣਗੇ ਤੇ ਕੀ ਫਾਇਦਾ ਫਿਰ? ਦੁਕਾਨਦਾਰੀਆਂ ਨੂੰ ਬੰਦ ਕਰਕੇ ਫਿਰ ਚਾਬੀਆਂ ਫਿਰ ਦੇਣਾ ਤੁਹਾਡਾ ਮੁਨਾਸਿਬ ਸ- ਹੈਗਾ?
ਪਰਸੋਂ ਰ- ਪਰਸੋਂ ਦੀ ਵੀ ਗੱਲ ਹੈਗੀ ਆ, ਇੱਕ ਗਲੀ 'ਚ ਆ ਗਏ ਸੀ ਬੰਦੇ।
ਅੱਛਾ ਜੀ।
ਉਹ ਭਈਆ ਸੀ ਕੋਈ ਲ- ਆਪਣਾ ਸਬਜ਼ੀ ਮੰਡੀ 'ਚੋਂ ਆਇਆ ਸੀਗਾ, ਉਹਦੇ ਮਗਰ ਪੈ ਗਏ, ਉਹ ਸਾਨੂੰ ਦੇਖ ਕੇ ਸਾਡੇ ਘਰ ਵੜ ਗਿਆ ਮਤਲਬ।
ਅੱਛਾ।
ਫਿਰ ਬਚਿਆ ਉਹ। ਮੈਂ ਕਿਹਾ ਕੀ ਗੱਲ ਆ? ਹਾਂਜੀ, ਬਚਾਅ ਹੋ ਗਿਆ ਉਹਦਾ।
ਤੁਸੀਂ ਸਾਰੇ ਦੁਕਾਨਦਾਰ ਹੋ? ਹਾਂਜੀ, ਸਾਰੇ। ਸਾਰੀ ਤੁਹਾਡੀ ਕਿਹੜੀ ਦੁਕਾਨ ਹੈ?
ਮੋਬਾਈਲਾਂ ਦੀ।
ਅੱਛਾ, ਮੋਬਾਈਲਾਂ ਦੁਕਾਨ ਨੂੰ ਟਾਰਗੇਟ ਹੁੰਦੇ ਜ਼ਿਆਦਾਤਰ?
ਹਾਂਜੀ।
ਅੱਜ ਵੀ ਕਾਕੋਬਾਰ ਰੋਡ ਤੇ ਚੋਰੀ ਹੋਈ, ਮੋਬਾਈਲਾਂ ਦੁਕਾਨ ਤੇ ਹੋਈ ਆ। ਕੀ ਉਹਨਾਂ ਨੂੰ ਕੀ ਦਿਖਦਾ ਕੀ ਇੱਥੇ?
ਭਾਈ ਬਸ ਮੋਬਾਈਲ ਦਿਖਦੇ ਆ, ਕੈਸ਼ ਹੁੰਦਾ, ਹੋਰ ਹੋਰ ਕੀ ਦੇਖਣਾ ਉਹਨਾਂ ਨੂੰ? ਜੋ ਨਾ ਹੱਥ ਲੱਗਾ ਅਗਲੇ ਨੇ ਲੈ ਨਾ ਦਾਤ ਰੱਖ ਕੇ।
ਟਾਰਗੇਟ ਭਾਜੀ ਮੋਬਾਈਲਾਂ ਦਾ ਹੀ ਹੁੰਦਾ। ਮੋਬਾਈਲਸ ਚੱਕੇ, ਵੇਚਤੇ, ਸੇਲ ਕਰਤੇ, ਇਹ ਚੀਜ਼ਾਂ ਨਾਲ ਦੇਖਦੇ ਹੀ ਉਹ ਟਾਰਗੇਟ ਰੱਖਦੇ ਨੇ ਇਹਨਾਂ ਦੀ ਦੁਕਾਨ ਦੇ ਵਿੱਚ ਕੀ ਕੀ ਹੈਗਾ। ਹੁਣ ਮੇਰੀ ਵੀ ਦੁਕਾਨ ਮੋਬਾਈਲ ਦੀ ਆ, ਭਾਜੀ ਮੇਰੇ ਨਾਲ ਦੇ ਨੇ, ਸਾਡੀ ਦੋਨੋਂ ਦੁਕਾਨਾਂ ਇਕੱਠੀਆਂ ਨੇ। ਸਾਡੇ ਕੋਲ ਦੇਖੋ, ਅਸੀਂ ਮੋਬਾਈਲਸ ਵੀ ਰੱਖੇ ਨੇ, ਅਸੈਸਰੀਆਂ ਵੀ ਰੱਖਣੀਆਂ, ਹੈੱਡਫੋਨ ਵੀ ਰੱਖਣੇ ਨੇ। ਇੱਕ ਹੈੱਡਫੋਨ ਡੇਢ ਸੌ ਦਾ ਵੀ ਆਉਂਦਾ, ਢਾਈ ਸੌ ਦਾ ਵੀ ਆਉਂਦਾ, ਪੰਜ ਸੌ ਦਾ ਵੀ ਆਉਂਦਾ। ਅਗਲਾ ਚੱਕ ਕੇ ਲੈ ਗਿਆ, ਉਹਨੇ ਜਾ ਕੇ ਕਿਸ ਨੂੰ ਸੋਚ ਵੀ ਦੇਤਾ। ਨਸ਼ੇ ਵਾਲੇ ਨੇ ਨਸ਼ਾ ਕਰਨ ਵਾਸਤੇ ਉਹਨੂੰ ਹਜ਼ਾਰ ਰੁਪਏ ਚਾਹੀਦਾ, ਸੌ ਸੋਚ ਕਿਸ ਨੂੰ ਦੇਤਾ, ਪੈਸੇ ਬਣ ਗਏ। ਸਾਡਾ ਨੁਕਸਾਨ।
ਮਤਲਬ ਸਾਰਾ- ਮਤਲਬ ਆਹ ਸਾਰੀ ਗੇਮ ਚਿੱਟੇ ਦੀ ਹੈ।
ਚਿੱਟੀ ਦੀ ਕਹਿ ਸਕਦੇ ਹਾਂ ਅਸੀਂ, ਵਾਜਿਬ ਹੈ ਇਸ ਗੱਲ ਨੂੰ ਕਹਿਣਾ ਵਾਜਿਬ ਹੈ ਕਿ ਇਹ ਗੱਲ ਚਿੱਟੇ ਦੀ ਜਾਂ ਕੋਈ ਹੋਰ ਨਸ਼ਾ, ਲਿਕੁਇਡ ਨਸ਼ਾ, ਕੁਝ ਵੀ ਹੋ ਸਕਦਾ। ਨਸ਼ਾ ਦਾ ਨਸ਼ਾ, ਜਿਹਦੀ ਨਸ਼ੇ ਦੀ ਪਹੁੰਚ ਪੂਰੀ ਨਹੀਂ ਹੋ ਪਾ ਰਹੀ, ਜੇਬ 'ਚ ਪੈਸਾ ਨਹੀਂ ਹੈ, ਉਹ ਟਾਰਗੇਟ ਕਿਹਨੂੰ ਕਰਦਾ? ਸਾਨੂੰ।
ਅਸੀਂ ਕਿੱਥੇ ਜਾਈਏ? ਅਸੀਂ ਆਪਣੇ ਘਰੋਂ ਕੱਢ ਕੱਢ ਕੇ ਪੈਸਾ, ਦਿਨ ਰਾਤ ਮਿਹਨਤ ਕਰਕੇ ਅਸੀਂ ਆਪਣੀ ਦੁਕਾਨਾਂ 'ਚ ਮਾਲ ਪਾਉਂਦੇ ਹਾਂ, ਇਸ ਕਰਕੇ ਥੋੜਾ ਪਾਉਂਦੇ ਹਾਂ ਕੋਈ ਆਵੇ, ਦਾਤ ਰੱਖੇ, ਅਸੀਂ ਚੁੱਪ ਕਰਕੇ ਹੱਥ ਜੋੜ ਕੇ ਉਹਨੂੰ ਦੇ ਦਈਏ, ਭਾਈ ਲੈ ਜਾ। ਅਸੀਂ ਆਪਣੀ ਜਾਨ ਬਚਾਣੀ ਹੈ। ਹੁਣ ਅੱਜ ਮੇਰੀ ਦੁਕਾਨ ਹੈ, ਮੈਂ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮੰਨਦਾ। ਲੇਬਰ ਏਰੀਆ, ਲੇਬਰ ਹੀ ਸਾਡੇ ਕੋਲ ਆਂਦੀ ਲੈਣ ਵਾਸਤੇ। ਇੱਥੇ ਕੋਈ ਮੈਂ ਕਹਾਂ ਜੇ ਪੰਜਾਬੀ ਭਾਈਚਾਰਾ ਆਵੇ ਤੇ ਰੋਜ਼ ਨਹੀਂ ਆਂਦਾ, ਲੇਬਰ ਨੇ ਸਾਡੇ ਕੋਲ ਰੋਜ਼ ਆਣਾ, ਕਦੇ ਹੈੱਡਫੋਨ ਲੈਣਾ ਨੇ, ਕਦੇ ਰਿਚਾਰਜ ਕਰਾਉਣਾ ਆਉਣਾ, ਤੇ ਅਸੀਂ ਕੈਸ਼ ਵੀ ਰੱਖਣਾ ਆਪਣੇ ਕੋਲ, ਸਮਾਨ ਵੀ ਰੱਖਣਾ। ਅਸੀਂ ਕਿੱਥੇ ਤੱਕ ਆਪਣੇ ਨੂੰ ਸੁਰੱਖਿਅਤ ਸਮਝੀਏ? ਜੇ ਮੈਂ ਕਹਾਂ, ਮੇਰੀ ਗੱਲ ਕਰਾਂ, ਦੁਕਾਨ ਦੇ ਅੰਦਰ ਜੇ ਵੀਹ ਹਜ਼ਾਰ ਦਾ ਮਾਲ ਪਿਆ, ਅਗਲਾ ਆਇਆ, ਦਾਤ ਰੱਖਿਆ, ਲੈ ਗਿਆ।
ਹੂੰ
ਅਗਲੇ ਨੇ ਵੀਹ ਹਜ਼ਾਰ ਦਾ ਮਾਲ ਪੰਜ ਹਜ਼ਾਰ ਚ, ਹਜ਼ਾਰ ਚ, ਦੋ ਸੌ ਚ ਜਿਹਨੇ ਵੇਚਤਾ, ਪਰ ਮੈਂ ਤਾਂ ਵੀਹ ਹਜ਼ਾਰ ਨੂੰ ਨੁਕਸਾਨ ਹੋ ਗਿਆ।
ਬਿਲਕੁਲ।
ਮੈਂ ਆਪਣੇ ਘਰੋਂ ਕੱਢ ਕੇ ਲਿਆ ਰਿਹਾ, ਘਰ ਵੀ ਦੇਖਣਾ, ਬੱਚੇ ਦੇਖਣੇ, ਫੈਮਿਲੀ ਦੇਖਣੀ, ਮੈਂ ਕਿੱਥੇ ਜਾਊਂਗਾ? ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਗਸ਼ਤ ਵਧਾਈ, ਕਿਉਂਕਿ ਅੱਜ ਦਾ ਕੰਮ ਨਹੀਂ ਹੈ, ਇਹ ਬਹੁਤ ਚਿਰ ਤੋਂ ਇੱਦਾਂ ਚੱਲਦਾ ਆ ਰਿਹਾ।
ਸੀਪੀ ਸਾਹਿਬ ਨੂੰ ਕੀ ਕਹਿਣਾ ਚਾਹੀਦਾ? ਕੁਲਦੀਪ ਸਿੰਘ ਚਾਹਲ ਨੇ ਆਂਦੇ ਸਿਰ ਪੰਜਾਬ Ludhiana ਸ਼ਹਿਰ ਦੇ ਵਿੱਚ ਐਨਕਾਊਂਟਰ ਕੀਤੇ ਨੇ ਦਹਿਸ਼ਤਗਰਦ ਜਿਹੜੇ ਸੀਗੇ ਉਹਨਾਂ ਨੂੰ ਨੱਥ ਪਾਉਣ ਵਾਸਤੇ, ਲੇਕਿਨ ਇਹ ਹੁਣ ਇਹਨਾਂ ਨੂੰ ਨੱਥ ਕਿੱਦਾਂ ਪਾਈ ਜਾ ਸਕਦੀ ਫਿਰ?
ਦੇਖੋ ਜੀ, ਇਹ ਤਾਂ ਹੁਣ ਉੱਚੇ ਲੈਵਲ ਦੀਆਂ ਗੱਲਾਂ ਆ, ਠੀਕ ਹੈ ਜੀ। ਇਹ ਤਾਂ ਇੱਕ ਦੋ ਜਣਿਆਂ ਨੂੰ ਠੋਕਿਆ ਜਾਵੇ, ਵੱਧ ਤੋਂ ਵੱਧ ਜਿਹੜੇ ਇਹੋ ਜਿਹਾ ਕੰਮ ਕਰਦੇ ਠੋਕੇ ਜਾਣ।
ਹੂੰ
ਹੁਣ ਤਾਂ ਸੀ ਸੀਐਮ ਸਾਹਿਬ ਨੇ ਵੀ ਦੇ ਦਿੱਤੇ ਹੁਕਮ, ਠੀਕ ਹੈ ਜੀ।
ਬਿਲਕੁਲ।
ਇਹ ਦੋ ਚਾਰ ਬੰਦੇ ਠੁਕਣਗੇ ਤਾਂ ਹੀ ਉਹਦੇ ਨਾਲ ਇਹਨਾਂ ਨੂੰ ਥੋੜਾ ਜਿਹਾ ਹੋਊਗਾ, ਨੱਥ ਪਊਗੀ,
ਹੂੰ
ਵੱਡੇ ਦਾ ਕਾਊਂਟਰ ਕਰਤੇ, ਹੁਣ ਛੋਟੇ ਵੀ ਕਰਨੇ ਚਾਹੀਦੇ।
ਨਹੀਂ ਤਾਂ ਉਦਾਂ ਤਾਂ ਨਹੀਂ। ਹਾਂ
ਵੱਡੇ ਦਾ ਬਹੁਤ ਕਰ ਲਏ। ਆਪਾਂ ਕਹਿੰਦੇ ਇੱਕ ਵੱਡਾ ਗੈਂਗਸਟਰ ਹੈ, ਇਹ ਛੋਟਾ ਗੈਂਗਸਟਰ ਹੀ ਬਾਅਦ ਚੋਂ ਵੱਡਾ ਬਣਦਾ।
ਤੁਹਾਨੂੰ ਲੱਗਦਾ ਨਹੀਂ ਯੂਪੀ ਸਟੇਟ ਜ਼ਿਆਦਾ ਵਧੀਆ ਹੋ ਗਈ ਹੈ? ਕਿਉਂਕਿ ਉੱਥੇ ਤਾਂ ਹੁਣ ਕੁਛ ਇੱਦਾਂ ਦੀ ਚੀਜ਼ਾਂ ਹੁੰਦੀਆਂ ਹੀ ਨਹੀਂ ਗੀਆਂ।
ਬਹੁਤ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਵਧੀਆ। ਮੈਂ ਕੁਝ ਦਿਨ ਪਹਿਲਾਂ ਖਬਰ ਵੀ ਦੇਖੀ ਸੀ, ਇੱਥੇ ਦੇ ਹੀ ਬੰਦੇ ਯੂਪੀ ਗਏ ਨੇ ਇੰਡਸਟਰੀ ਲਗਾਉਣ ਵਾਸਤੇ।
ਮੈਂ ਜਾ ਰਹੇ ਨੇ।
ਸੀਐਮ ਸਾਹਿਬ ਨਾਲ ਉਹਨਾਂ ਨੇ ਗੱਲਬਾਤ ਕੀਤੀ ਯੂਪੀ ਦੇ। ਤੇ ਮੈਂ ਕਹਿੰਦਾ ਜੇ ਇੱਥੇ ਦੇ ਬੰਦੇ ਉੱਥੇ ਜਾ ਰਹੇ ਨੇ ਤੇ ਅਸੀਂ ਇੱਥੇ ਕੀ ਕਰਨਾ? ਫਿਰ ਅਸੀਂ ਵੀ ਯੂਪੀ ਚੱਲ ਜਾਂਦੇ ਹਾਂ।
ਹੂੰ
ਜੇ ਪ੍ਰਵਾਸੀ ਪ੍ਰਵਾਸੀ ਇੱਕ ਲਾਈਨ ਬਹੁਤ ਚੱਲਦੀ ਵੀ ਪ੍ਰਵਾਸੀ ਪ੍ਰਵਾਸੀ, ਫਿਰ ਅਸੀਂ ਵੀ ਉੱਥੇ ਆ ਕੇ ਪ੍ਰਵਾਸੀ ਬਣ ਜਾਂਦੇ ਹਾਂ। ਜੇ ਅਸੀਂ ਉੱਥੇ ਜਾ ਕੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹਾਂ, ਫਿਰ ਅਸੀਂ ਵੀ ਉੱਥੇ ਹੋ ਜਾਂਦੇ ਹਾਂ।
ਜਦੋਂ ਬਿਜ਼ਨਸ ਵਧੀਆ ਹੋਊਗਾ ਉੱਥੇ, ਜਦੋਂ ਉੱਥੇ ਦਹਿਸ਼ਤਗਰਦੀ ਨਹੀਂ ਹੋਊਗੀ, ਦਾਤ ਨਹੀਂ ਦਿਖਣਗੇ, ਅਸਲੇ ਨਹੀਂ ਦਿਖਣਗੇ, ਦੁਕਾਨਦਾਰੀ ਸੁਰੱਖਿਅਤ ਹੋਊਗੀ, ਰਾਤ ਨੂੰ ਮਹਿਲਾਵਾਂ ਸੁਰੱਖਿਅਤ
ਬਿਲਕੁਲ।
ਭਾਜੀ, ਮੈਂ ਤਾਂ ਮੈਂ ਤਾਂ ਇੱਕ ਚੀਜ਼ ਕਹਿਣਾ ਆ, ਜਿੱਦਾਂ ਹੁਣ ਆਪਾਂ ਕੋਈ ਪਿਸਟਲ ਲੈਣਾ ਹੋਵੇ, ਕੋਈ ਕੋਈ ਵੀ ਚੀਜ਼ ਲੈਣੀ ਹੋਵੇ, ਜਿੱਦਾਂ ਗਨ ਕੋਈ ਵੀ ਲੈਣੀ ਹੋਵੇ, ਉਹਦਾ ਲਾਇਸੈਂਸ ਬਣਦਾ ਆ, ਠੀਕ ਹੈ ਜੀ।
ਹੋਣਗੀਆਂ। ਬਿਲਕੁਲ।
ਉਹ ਆਮ ਨਹੀਂ ਮਿਲਦੀ।
ਹੂੰ
ਇਹ ਦਾਤ ਦੂਤ ਆਮ ਹੀ ਕਦੇ ਤੁਸੀਂ ਘੰਟਾ ਘਰ ਚਲ ਜਾਓ, ਕਦੇ ਨਾਲ ਆਪਣਾ ਦੁਕਾਨਾਂ ਹੀ ਲਾ ਕੇ ਬੈਠੇ ਹੁੰਦੇ ਆ, ਕੋਈ ਕਿਸੇ ਕੋਲ ਐਡਾ ਕੋਈ ਐਡਾ ਚਾਕੂ ਆ, ਕੋਈ ਦਾਤ ਵਿਕਦਾ ਪਿਆ ਆ।
ਹੂੰ
ਇਹ ਜਿਹੜੀ ਚੀਜ਼ਾਂ ਆ, ਇਹ ਆਮ ਕਿਉਂ ਵਿਕਦੀਆਂ ਪਈਆਂ? ਪਹਿਲਾਂ ਤਾਂ ਇਹਦੇ ਉੱਤੇ ਹੋਣੀ ਚਾਹੀਦੀ ਰੋਕ ਹੋਣੀ ਚਾਹੀਦੀ ਹੈ, ਠੀਕ ਹੈ ਜੀ।
ਬਿਲਕੁਲ।
ਇਹ ਆਮ ਨਹੀਂ ਵਿਕਣੀਆਂ ਚਾਹੀਦੀਆਂ। ਜੇ ਵਿਕਦੀ ਹੈ, ਉਹਦੇ ਉੱਤੇ ਕੋਈ ਨਾ ਕੋਈ ਮਾਰਕਾ ਲੱਗਿਆ ਹੋਣਾ ਚਾਹੀਦਾ, ਕੋਈ ਲਾਇਸੈਂਸ, ਕੋਈ ਨੰਬਰ ਲੱਗਿਆ ਹੋਣਾ ਚਾਹੀਦਾ, ਤੇ ਜਿਹਨੂੰ ਦਿੱਤੀ ਆ ਉਹਦਾ voter card, I D card ਲੈ ਲਓ, ਪਤਾ ਹੋਣਾ ਚਾਹੀਦਾ ਵੀ ਇਹ ਚੀਜ਼ ਇਸ ਬੰਦੇ ਨੂੰ ਵੇਚੀ ਹੈ।
I D card, ਹਾਂ ਬਿਲਕੁਲ, ਇੱਕ ਵਧੀਆ ਸੁਝਾਅ ਹੈ। ਪੁਲਿਸ ਕਮਿਸ਼ਨਰ Ludhiana ਕੁਲਦੀਪ ਸਿੰਘ ਚਾਹਲ ਆਏ ਨੇ Ludhiana ਸ਼ਹਿਰ ਦੇ ਵਿੱਚ। ਜਦੋਂ ਆਏ ਸੀਗੇ ਤੇ ਗੈਂਗਸਟਰਵਾਦ ਖਤਮ ਕਰਨ ਕੇ ਚਲਦੇ ਹੋਏ ਤੇ ਉਹਨਾਂ ਨੇ ਗੈਂਗਸਟਰਾਂ ਦਾ ਕੁਝ ਦਾ ਐਨਕਾਊਂਟਰ ਵੀ ਕੀਤਾ ਸੀਗਾ। ਲੇਕਿਨ Ludhiana ਸ਼ਹਿਰ ਦਾ ਆਜ਼ਾਦ ਨਗਰ ਹੈ, Bahadurke Road ਦੇ ਉੱਤੇ ਮੌਜੂਦ ਹਾਂ, ਲੇਕਿਨ ਆਹ ਦੁਕਾਨ ਪਿੱਛੇ ਦਿਖ ਰਹੀ ਹੈ, ਇਹਦੇ ਬਾਹਰ ਦੋ ਸ਼ਖਸ ਆਉਂਦੇ ਨੇ ਮੋਟਰਸਾਈਕਲ ਤੇ, ਦਾਤ ਉਹਨਾਂ ਦੇ ਹੱਥ 'ਤੇ ਫੜਿਆ ਹੁੰਦਾ ਵਾ, ਲੇਕਿਨ ਦੁਕਾਨਦਾਰ ਦੁਕਾਨ ਬੰਦ ਕਰਕੇ ਗਿਆ ਹੁੰਦਾ ਵਾ। ਸਰ, ਇੱਕ ਆਜ਼ਾਦ ਨਗਰ ਦੇ ਵਿੱਚ ਮੋਬਾਈਲਾਂ ਵਾਲੇ ਅੱਜ ਦੁਕਾਨ ਸ਼ੋਪਕੀਪਰ ਜਿਹੜੇ ਨੇ ਥਾਣਾ ਚਾਬੀਆਂ ਚੁਬੀਆਂ ਦੇਣ ਆਏ ਸੀਗੇ, ਰਾਤੀ ਕੋਈ ਦਾਤ ਲੈ ਕੇ ਬੰਦਾ ਦੁਕਾਨ ਦੀ ਰੇਕੀ ਕਰ ਰਿਹਾ ਸੀ। ਕੀ ਮਾਮਲਾ ਕੀ ਸੀਗਾ ਸਰ?
ਚਾਬੀ ਵਾਲੀ ਗੱਲ ਤਾਂ ਜੀ ਤੁਹਾਨੂੰ ਪਤਾ ਲੱਗ ਰਹੀ ਹੈ, ਸਾਡੇ ਕੋਲ ਆਏ ਜ਼ਰੂਰ ਸੀਗੇ ਉਹ, ਮੈਂ ਮੌਕਾ ਵੀ ਜਾ ਕੇ ਦੇਖਿਆ। ਉੱਥੇ ਇੱਕ ਉਹਨਾਂ ਦੀ ਦੁਕਾਨ ਦੇ ਆਪਣਾ ਜਿਹੜੇ ਕੰਸਰਨ ਬੰਦੇ ਸੀਗੇ ਉਹਨਾਂ ਦੀ ਦੁਕਾਨ ਦੇ ਬਾਹਰ ਦੋ ਮੁੰਡੇ ਆਏ ਐਕਟਿਵਾ ਤੇ।
ਜੀ, ਜੀ।
ਇੱਕ ਮੁੰਡਾ ਉਹਨਾਂ ਦੀ ਪੁੱਛਗਿੱਛ ਕਰ ਰਿਹਾ ਸੀ ਕਿਸੇ ਵਰਕਰ ਤੋਂ ਤੇ ਉਹਦੇ ਕੋਲ ਇਹਨਾਂ ਦਾ ਐਲੀਗੇਸ਼ਨ ਹੈ ਕਿ ਕੋਈ ਦਾਤ ਸੀ, ਉਹ ਮੁੜ ਕੇ ਚਲਾ ਗਿਆ ਉਹ ਉਹਨਾਂ ਦੇ ਮਨ 'ਚ ਫਿਰ ਇਨਸਿਕਿਉਰਿਟੀ ਜੀ ਸੀ ਕਿ ਵੀ ਇਹ ਸਾਡੇ ਬਾਰੇ ਪੁੱਛ ਰਿਹਾ ਸੀਗਾ, ਕੋਈ ਨਾ ਕੋਈ ਸਾਡੇ ਨਾਲ ਕੋਈ ਅਣਹੋਣੀ ਨਾ ਵਾਪਰ ਜੇ।
ਜੀ, ਜੀ। ਜੀ।
ਇਸ ਲਈ ਮੈਂ ਉੱਥੇ ਜਾ ਕੇ ਆਇਆ ਤੇ ਉਹਨਾਂ ਨੂੰ ਅਸ਼ੋਰੈਂਸ ਵੀ ਦੇ ਕੇ ਆਇਆ ਕਿ ਇੱਕ ਚਲੋ ਆਪਾਂ ਜਿਹੜਾ ਐਕਟਿਵਾ ਆਇਆ ਸੀ ਉਹਦਾ ਨੰਬਰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਲੇਕਿਨ ਕੁਲਦੀਪ ਸਿੰਘ ਚਹਿਲ ਜੀ, ਤੁਸੀਂ ਦੇਖੋ ਦੁਕਾਨਦਾਰ ਸਾਰੇ ਇਕੱਠੇ ਨੇ, ਥਾਣੇ ਗਏ ਸੀਗੇ, ਲੇਕਿਨ ਆਸ਼ਵਾਸਨ ਕੀ ਮਿਲਦਾ ਤੁਹਾਨੂੰ ਤੁਸੀਂ ਜ਼ਿਆਦਾ ਜਾਣੂ ਹੋ, ਤੁਸੀਂ ਆਪਣੇ ਐਸਐਚਓ ਨੂੰ ਪੁੱਛ ਸਕਦੇ ਹੋ। ਲੇਕਿਨ ਇਹ ਆਸ਼ਵਾਸਨ ਦੇਣਾ ਜਾਂ ਨਾ ਸੁਰੱਖਿਆ ਕਰਨਾ ਇਹ ਵਾਜਿਬ ਹੈ ਕਿ ਇੱਦਾਂ ਦੇ ਅ, ਮਖੌਲਬਾਜ਼ੀ ਕਰਨਾ ਵਾਜਿਬ ਹੈ? Ludhiana ਕੈਮਰਾ ਮੈਂ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.